ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਸੋਈ ਦਾ ਨਾਮ ਸੁਣਦੇ ਹੀ ਮੂੰਹ ਵਿੱਚ ਲਾਜਵਾਬ ਖਾਣੇ ਦਾ ਸਵਾਦ ਆ ਜਾਂਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਸੁਖਾਲੇ ਜਿਹੇ ਟਿਪਸ ਅਪਣਾ ਕੇ ਤੁਸੀਂ ਪਰਫੈਕਟ ਕੁੱਕ ਬਣ ਸਕਦੇ ਹੋ? ਤੇ ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਨੰਬਰ 1, ਆਮਲੇਟ ਬਣਾਉਣ ਤੋਂ ਪਹਿਲਾਂ ਇਸ ਵਿੱਚ ਥੋੜ੍ਹਾ ਜਿਹਾ ਦੁੱਧ ਅਤੇ ਪਾਣੀ ਪਾ ਕੇ ਚੰਗੀ ਤਰ੍ਹਾਂ ਫੈਂਟੋ। ਇਸ ਨਾਲ ਆਮਲੇਟ ਫੁੱਲਿਆ ਹੋਇਆ ਅਤੇ ਸਵਾਦ ਬਣੇਗਾ। ਨੰਬਰ 2, ਗੋਭੀ ਦੇ ਚਿੱਟੇ ਫੁੱਲ ਨੂੰ ਬਣਾਏ ਰੱਖਣ ਲਈ ਪਕਾਉਂਦੇ ਸਮੇਂ ਇਸ ਵਿੱਚ 1 ਟੇਬਲ ਸਪੂਨ ਦੁੱਧ ਪਾ ਦਿਓ। ਨੰਬਰ 3, ਨਿੰਬੂ ਦੇ ਰਸ ਨੂੰ ਜੇ 15-20 ਦਿਨਾਂ ਤੱਕ ਰੱਖਣਾ ਚਾਹੁੰਦੇ ਹੋ ਤਾਂ ਇਸ ਦੇ ਰਸ ਨੂੰ ਬਰਫ਼ ਜਮਾਉਣ ਵਾਲੀ ਟ੍ਰੇ ਵਿੱਚ ਪਾ ਕੇ ਜਮਾ ਲਓ। ਜਦੋਂ ਲੋੜ ਪਵੇ ਤਾਂ ਵਰਤੋਂ ਵਿੱਚ ਲੈ ਆਓ। ਇਸ ਤੋਂ ਇਲਾਵਾ ਨਿੰਬੂ ਦਾ ਜ਼ਿਆਦਾ ਰਸ ਕੱਢਣਾ ਚਾਹੁੰਦੇ ਹੋ ਤਾਂ 15 ਸਕਿੰਟ ਲਈ ਮਾਈਕ੍ਰੋਵੇਵ ਵਿੱਚ ਰੱਖ ਸਕਦੇ ਹੋ। ਜੇਕਰ ਮਾਈਕ੍ਰੋਵੇਵ ਨਹੀਂ ਹੈ ਤਾਂ ਗਰਮ ਪਾਣੀ ਵਿੱਚ ਰੱਖ ਸਕਦੇ ਹੋ। ਨੰਬਰ 4, ਨਾਰੀਅਲ ਨੂੰ ਦੋ ਹਿੱਸਿਆਂ ਵਿੱਚ ਤੋੜਨ ਲਈ ਇੱਕ ਰਾਤ ਪਹਿਲਾਂ ਭਿਉਂ ਕੇ ਰੱਖ ਦਿਓ ਅਤੇ ਹਲਕੇ ਹਲਕੇ ਹੱਥਾਂ ਨਾਲ ਕਿਸੇ ਚੀਜ਼ ਨਾਲ ਤੋੜੋ। ਇਸ ਨਾਲ ਪੂਰਾ ਨਾਰੀਅਲ ਆਸਾਨੀ ਨਾਲ ਟੁੱਟ ਜਾਵੇਗਾ। ਨੰਬਰ 5, ਬਿਰਿਆਨੀ ਬਣਾਉਣ ਲਈ ਪਿਆਜ਼ ਨੂੰ ਫਰਾਈ ਕਰਦੇ ਸਮੇਂ ਇਸ ਵਿੱਚ ਇੱਕ ਚੁਟਕੀ ਭਰ ਚੀਨੀ ਪਾ ਦਿਓ। ਇਸ ਨਾਲ ਇਹ ਛੇਤੀ ਬਰਾਊਨ ਹੋ ਜਾਣਗੇ। ਨੰਬਰ 6, ਦਾਲ ਉਬਾਲਦੇ ਸਮੇਂ ਇਸ ਵਿੱਚ ਥੋੜ੍ਹਾ ਜਿਹਾ ਤੇਲ ਪਾ ਕੇ ਪਕਾਓ ਅਤੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਹਿਲਾਉਂਦੇ ਰਹੋ। ਦਾਲ ਵਧੀਆ ਅਤੇ ਟੇਸਟੀ ਬਣੇਗੀ। ਨੰਬਰ 7, ਸਬਜ਼ੀ ਬਣਾਉਂਦੇ ਸਮੇਂ ਇਸ ਦੀ ਗਰੇਵੀ ਨੂੰ ਸੰਘਣਾ ਕਰਨ ਲਈ ਇਸ ਵਿੱਚ ਥੋੜ੍ਹਾ ਜਿਹਾ ਚੌਲਾਂ ਦਾ ਆਟਾ ਮਿਲਾ ਦਿਓ। ਨੰਬਰ 8, ਗਰੇਵੀ ਨੂੰ ਸੰਘਣਾ ਬਣਾਉਣ ਲਈ ਇਸ ਵਿੱਚ ਕਾਜੂ ਦੀ ਪੇਸਟ ਵੀ ਪਾ ਸਕਦੇ ਹੋ। ਇਸ ਨਾਲ ਸਵਾਦ ਹੋਰ ਵੱਧ ਜਾਵੇਗਾ। ਨੰਬਰ 9, ਖਾਣਾ ਬਣਾਉਂਦੇ ਸਮੇਂ ਜੇਕਰ ਗਲਤੀ ਨਾਲ ਇਸ ਵਿੱਚ ਜ਼ਿਆਦਾ ਪਾਣੀ ਪੈ ਗਿਆ ਹੈ ਤਾਂ ਇਸ ਨੂੰ ਸੰਘਣਾ ਕਰਨ ਲਈ ਖਸਖਸ ਦੀ ਪੇਸਟ ਬਣਾ ਕੇ ਇਸ ਨੂੰ ਤੇਜ਼ ਸੇਕ 'ਤੇ ਪਕਾਓ। ਨੰਬਰ 10, ਭਿੰਡੀ ਫਰਾਈ ਬਣਾਉਂਦੇ ਸਮੇਂ ਇਸ ਵਿੱਚ ਥੋੜ੍ਹਾ ਜਿਹਾ ਦਹੀਂ ਜਾਂ ਫਿਰ ਨਿੰਬੂ ਦਾ ਰਸ ਮਿਲਾ ਕੇ ਫਰਾਈ ਕਰੋ। ਇਸ ਨਾਲ ਇਹ ਕ੍ਰਿਸਪੀ ਬਣਨਗੀਆਂ।
ਨੰਬਰ 11, ਪੁੰਗਰੀਆਂ ਹੋਈਆਂ ਫਲੀਆਂ। ਫਲੀਆਂ ਨੂੰ ਘਰ ਵਿੱਚ ਪੰਘਰਾਉਣ ਲਈ ਇਹਨਾਂ ਨੂੰ ਰਾਤ ਭਰ ਭਿਉਂ ਕੇ ਰੱਖ ਦਿਓ। ਸਵੇਰੇ ਕੱਢ ਕੇ ਇਹਨਾਂ ਨੂੰ ਮਲਮਲ ਦੇ ਕੱਪੜੇ ਵਿੱਚ ਬੰਨ੍ਹ ਕੇ 10 ਘੰਟੇ ਲਈ ਰੱਖ ਦਿਓ। ਇਸ ਤੋਂ ਬਾਅਦ ਕਿਸੇ ਡੱਬੇ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਦਿਓ। ਨੰਬਰ 12, ਇਡਲੀ ਦਾ ਮਿਸ਼ਰਣ ਬਣਾਉਣ ਲਈ ਚੌਲਾਂ ਨੂੰ 5-6 ਘੰਟੇ ਲਈ ਗਰਮ ਪਾਣੀ ਵਿੱਚ ਭਿਉਂ ਦਿਓ। ਨੰਬਰ 13, ਪਿਆਜ਼ ਨੂੰ ਛਿੱਲ ਕੇ ਠੰਡੇ ਪਾਣੀ ਵਿੱਚ ਪਾ ਕੇ ਰੱਖ ਦਿਓ। ਇਸ ਨਾਲ ਅੱਖਾਂ ਵਿੱਚ ਹੰਝੂ ਨਹੀਂ ਆਉਣਗੇ। ਨੰਬਰ 14, ਪਨੀਰ ਨੂੰ ਨਰਮ ਰੱਖਣ ਲਈ ਇਸ ਨੂੰ ਬਣਾਉਣ ਤੋਂ ਪਹਿਲਾਂ ਕੁਝ ਦੇਰ ਗਰਮ ਪਾਣੀ ਵਿੱਚ ਪਾ ਦਿਓ, ਬਾਅਦ ਵਿੱਚ ਇਸ ਨੂੰ ਗ੍ਰੇਵੀ ਵਿੱਚ ਪਾਓ। ਨੰਬਰ 15, ਪੂੜੀ ਨੂੰ ਕਰਾਰੀ ਬਣਾਉਣ ਲਈ ਇਸ ਵਿੱਚ 1 ਟੇਬਲ ਸਪੂਨ ਸੂਜੀ ਅਤੇ ਥੋੜ੍ਹਾ ਜਿਹਾ ਚੌਲਾਂ ਦਾ ਆਟਾ ਗੁੰਨ੍ਹ ਕੇ ਚੰਗੀ ਤਰ੍ਹਾਂ ਮਿਕਸ ਕਰੋ। ਨੰਬਰ 16, ਅਦਰਕ ਲਸਣ ਦੇ ਪੇਸਟ ਨੂੰ ਦੇਰ ਤੱਕ ਰੱਖਣ ਲਈ ਇਸ ਵਿੱਚ ਥੋੜ੍ਹਾ ਜਿਹਾ ਗਰਮ ਤੇਲ ਮਿਲਾ ਦਿਓ ਅਤੇ ਫਰਿੱਜ ਵਿੱਚ ਰੱਖ ਦਿਓ। ਚੌਲ। ਬਚੇ ਹੋਏ ਚੌਲਾਂ ਨੂੰ ਗਰਮ ਕਰਨ ਲਈ ਪਹਿਲਾਂ ਇਸ ਵਿੱਚ ਥੋੜ੍ਹੇ ਜਿਹੇ ਛਿੱਟੇ ਪਾਣੀ ਦੇ ਦਿਓ ਅਤੇ ਫਿਰ ਢੱਕ ਕੇ ਹਲਕੇ ਸੇਕ 'ਤੇ ਗਰਮ ਕਰੋ। ਨੰਬਰ 17, ਰੋਟੀਆਂ ਨਰਮ ਬਣਾਉਣਾ ਚਾਹੁੰਦੇ ਹੋ ਤਾਂ ਆਟਾ ਗੁੰਨ੍ਹਦੇ ਸਮੇਂ ਕੋਸੇ ਪਾਣੀ ਦੀ ਵਰਤੋਂ ਕਰੋ। ਨੈਕਸਟ ਹੈ, ਮਟਰ ਦਾ ਹਰਾ ਰੰਗ ਰੱਖਣ ਲਈ ਇਹਨਾਂ ਨੂੰ ਉਬਾਲਦੇ ਸਮੇਂ ਇਸ ਵਿੱਚ ਇੱਕ ਚੁਟਕੀ ਚੀਨੀ ਪਾ ਦਿਓ। ਨੰਬਰ 19, ਪਕੌੜੇ ਕ੍ਰਿਸਪੀ ਬਣਾਉਣ ਲਈ ਬੇਸਣ ਦੇ ਮਿਸ਼ਰਣ ਵਿੱਚ 2 ਟੀਸਪੂਨ ਗਰਮ ਤੇਲ ਪਾ ਦਿਓ। ਨੰਬਰ 20, ਹਿੰਗ। ਖਾਣਾ ਬਣਾਉਂਦੇ ਸਮੇਂ ਹਿੰਗ ਦੀ ਵਰਤੋਂ ਜ਼ਰੂਰ ਕਰੋ, ਇਸ ਨਾਲ ਖਾਣਾ ਪਚਣ ਵਿੱਚ ਆਸਾਨੀ ਹੋਵੇਗੀ। ਨੰਬਰ 21, ਮੱਖਣ ਫਰੀਜ਼ਰ ਵਿੱਚ ਰੱਖਣ ਨਾਲ ਜੰਮ ਗਿਆ ਹੈ ਤਾਂ ਇਸ ਨੂੰ ਨਰਮ ਕਰਨ ਲਈ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟ ਦਿਓ। ਨੰਬਰ 22, ਕੌਫੀ। ਘਰ ਵਿੱਚ ਮਹਿਮਾਨ ਆ ਗਏ ਹਨ ਅਤੇ ਉਹਨਾਂ ਨੂੰ ਜਾਣ ਦੀ ਵੀ ਕਾਹਲੀ ਹੈ ਤਾਂ ਫਟਾਫਟ ਕੌਫੀ ਬਣਾਉਣ ਲਈ ਕੌਫੀ ਦੇ ਫਿਲਟਰ ਵਿੱਚ ਚੀਨੀ ਪਾ ਦਿਓ। ਇਸ ਤੋਂ ਬਾਅਦ ਕੌਫੀ ਪਾਊਡਰ ਅਤੇ ਪਾਣੀ ਪਾ ਕੇ ਇਸ ਨੂੰ ਮਿਕਸ ਕਰੋ। ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲੈਣਾ। Thank you.